ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਜੇ ਹੁਣ ਸਹੀ ਕੰਮ ਕਰਦਿਆਂ ਨੂੰ ਹੀ ਇਹਨਾਂ ਤੇ ਪਰਚੇ ਹੋਣੇ ਆ ਤਾਂ ਸਾਨੂੰ ਹੈਰਾਨੀ ਦੀ ਗੱਲ ਹੈ ਵੀ ਨਾ ਕੋਈ ਵਿੱਚ ਦੋਸ਼। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹਦੇ ਵਿੱਚ ਕੋਈ ਸਾਜ਼ਿਸ਼ ਹੈ ਜਾਂ ਇਹਦੇ ਪਿੱਛੇ ਕੌਣ ਹੈ, ਉਹਨੂੰ ਨੰਗਾ ਕੀਤਾ ਜਾਵੇ। ਤੇ ਅਸੀਂ ਜੇਕਰ ਸਾਡੇ ਨਹੀਂ ਹੁੰਦਾ ਤਾਂ ਸਾਨੂੰ ਅੱਗੇ ਵੀ ਇਦਾਂ ਦੀ ਮਜਬੂਰੀ ਬਸ ਕੋਈ ਸਟੈਪ ਲੈਣਾ ਪੈ ਸਕਦਾ। ਚ ਪੁਲਿਸ ਨੇ ਉਹਨਾਂ ਦਾ ਜਿਹੜਾ ਹੈਗਾ ਸੀ ਪੱਖ ਪਾ ਕੇ ਉਹਨਾਂ ਤੋਂ ਸਪਸ਼ਟੀਕਰਨ ਟਾਈਪ ਉਹਨਾਂ ਨੇ ਲਿਖਤਾ ਵੀ ਮੈਨੂੰ ਸਾਨੂੰ ਉਕਸਾਇਆ ਗਿਆ, ਉਕਸਾਏ ਗਏ ਦੇ ਆਧਾਰ ਤੇ ਸਾਡੇ ਬੰਦਿਆਂ ਤੇ ਪਰਚਾ ਦੇਤਾ।
ਜੇ ਇਸ ਤਰ੍ਹਾਂ ਹੀ ਪੱਤਰਕਾਰਾਂ ਦੇ ਉੱਤੇ ਪਰਚੇ ਹੋਣ ਲੱਗੇ, ਕੀ ਪੱਤਰਕਾਰ ਅੱਗੇ ਤੋਂ ਕਿਸੇ ਦੀ ਖਬਰ ਲਗਾਊਗਾ?
ਤਾਂ ਉਸ ਐਫ ਆਈ ਆਰ ਤੋਂ ਜਿਹੜੇ ਉਹਦੇ 'ਚ ਇਲਜ਼ਾਮ ਨੇ, ਉਹਨਾਂ ਤੋਂ ਸ਼ਿਕਾਇਤਕਰਤਾ ਦੇ ਖਿਲਾਫ ਮੁਕੱਦਮਾ ਬਣਦਾ, ਪੱਤਰਕਾਰਾਂ ਦੇ ਖਿਲਾਫ ਮੁਕੱਦਮਾ ਹੀ ਨਹੀਂ ਬਣਦਾ। ਉਹ ਸਮਰਾਲੇ ਦੇ ਹੁਣ ਤੱਕ ਦੇ ਆਜ਼ਾਦੀ ਤੋਂ ਬਾਅਦ ਦੇ ਇਤਿਹਾਸ 'ਚ ਪਹਿਲੀ ਵਾਰੀ ਪੱਤਰਕਾਰਾਂ ਤੇ ਐਫ ਆਈ ਆਰ ਹੋਈ ਹੈ। ਇਸ ਤਰੀਕੇ ਦਾ ਮਾਮਲਾ ਨਹੀਂ ਹੋਣਾ ਚਾਹੀਦਾ।
ਚਾਹੇ ਹੋਰ ਕੋਈ ਵੀ ਜਥੇਬੰਦੀ ਆ, ਇਹਨਾਂ ਦਾ ਆਪਸ ਦੇ ਵਿੱਚ ਟਕਰਾਅ ਇੰਨਾ ਨਹੀਂ ਵਧਣਾ ਸੀ, ਇੰਨਾ ਨਹੀਂ ਆਉਣਾ ਸੀ ਅੱਗੇ, ਜੇਕਰ ਪੁਲਿਸ ਪ੍ਰਸ਼ਾਸਨ ਆ ਜਿਹੜੀ ਆਪਣੀ ਸਹੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਂਦਾ।
ਸੰਯੁਕਤ ਕਿਸਾਨ ਮੋਰਚਾ ਪੱਤਰਕਾਰ ਭਾਈਚਾਰੇ ਦੇ ਨਾਲ ਖੜਾ ਹੈ ਹਮੇਸ਼ਾ, ਜੇ ਕੋਈ ਅੱਗੇ ਵੀ ਲੋੜ ਪੈਂਦੀ ਹੈ।
ਦੇਖੋ ਜੀ, ਅਸੀਂ ਤੁਹਾਡੇ ਨਾਲ ਆ।
ਬਿਲਕੁਲ, ਜੇ ਵੇਖੋ, ਜੇ ਤੇ ਕਿਸੇ ਨੇ ਗਲਤ ਕੀਤਾ ਤੇ ਕਾਰਵਾਈ ਹੋਏਗੀ, ਤੇ ਜੇ ਨਹੀਂ ਕੀਤਾ ਤੇ ਡੈਫੀਨਿਟਲੀ ਇਨਸਾਫ ਜ਼ਰੂਰ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪ੍ਰੈਸ ਨੂੰ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਹੈ। ਜੇ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਜਾਂ ਪ੍ਰੈਸ ਕੋਲ ਜਾਂਦਾ ਹੈ ਜਾਂ ਪੁਲਿਸ ਕੋਲ ਜਾਂਦਾ ਹੈ। ਪਿਛਲੇ ਦਿਨੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਭਜਾਉਣ ਦਾ ਮੁੱਦਾ ਲਗਾਤਾਰ ਚੱਲ ਰਿਹਾ ਸੀ, ਉਸੇ ਤਰ੍ਹਾਂ ਸਮਰਾਲਾ ਸ਼ਹਿਰ ਦੇ ਵਿੱਚ ਵੀ ਕਿਸੇ ਜਥੇਬੰਦੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਭਜਾਉਣ ਨੂੰ ਲੈ ਕੇ ਇੱਕ ਪ੍ਰੋਟੈਸਟ ਕੀਤਾ ਗਿਆ ਸੀ, ਜਿਸ ਦੀ ਖਬਰ ਨਸ਼ਰ ਕਰਨ ਦੇ ਲਈ ਸਮਰਾਲਾ ਤੋਂ ਕੁਝ ਪੱਤਰਕਾਰ ਪਹੁੰਚੇ ਸਨ। ਜਦੋਂ ਖਬਰ ਆਪਣੇ ਚੈਨਲਾਂ ਦੇ ਉੱਤੇ ਉਹਨਾਂ ਨੇ ਰਿਕਾਰਡ ਕੀਤੀ ਆਪਣੇ ਚੈਨਲਾਂ ਦੇ ਲਈ, ਉਸ ਤੋਂ ਬਾਅਦ ਨਸ਼ਰ ਕੀਤੀ ਜਾਂ ਨਹੀਂ ਕੀਤੀ, ਪਰ ਉਹਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਰਚਾ ਦਰਜ ਕਰ ਲਿੱਤਾ ਜਾਂਦਾ ਹੈ। ਦੋ ਪੱਤਰਕਾਰ ਸਮਰਾਲਾ ਦੇ, ਇੱਕ ਰਿੱਕੀ ਭਾਰਦਵਾਜ ਅਤੇ ਇੱਕ ਮਾਈਕਲ, ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੋ ਜਾਂਦਾ ਹੈ। ਜਿਸ ਤੋਂ ਬਾਅਦ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅਸੀਂ ਅੱਜ ਸਮਰਾਲਾ ਸ਼ਹਿਰ ਦੇ ਵਿੱਚ ਮੌਜੂਦ ਹਾਂ। ਜਿਸ ਤੋਂ ਬਾਅਦ ਸਮਰਾਲੇ ਦੇ ਪੱਤਰਕਾਰ ਹੋਣ, ਚਾਹੇ ਉਹ ਮਾਛੀਵਾੜੇ ਦੇ ਪੱਤਰਕਾਰ ਹੋਣ, ਚਾਹੇ ਉਹ ਹੋਰ ਸ਼ਹਿਰਾਂ ਤੋਂ ਪੱਤਰਕਾਰ ਹੋਣ, ਇੱਕ ਵਿਸ਼ਾਲ ਧਰਨਾ ਜਿਹੜਾ ਹੈ ਐਸਡੀਐਮ ਦਫ਼ਤਰ ਸਮਰਾਲਾ ਦੇ ਵਿੱਚ ਦਿੰਦੇ ਨੇ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਪੱਤਰਕਾਰ ਪਹੁੰਚਦੇ ਨੇ, ਰਾਜਨੀਤਿਕ ਅਤੇ ਸਿਆਸੀ ਪਾਰਟੀਆਂ ਦੇ ਆਗੂ ਪਹੁੰਚਦੇ ਨੇ, ਧਾਰਮਿਕ ਅਤੇ ਰਾਜਨੀਤਿਕ ਸੰਸਥਾਵਾਂ ਦੇ ਆਗੂ ਪਹੁੰਚਦੇ ਨੇ, ਚਾਹੇ ਉਹ ਕਿਸਾਨ ਯੂਨੀਅਨ ਹੋਣ, ਉਹਨਾਂ ਦੇ ਆਗੂ ਪਹੁੰਚਦੇ ਨੇ। ਗੱਲਬਾਤ ਕਰਾਂਗੇ, ਮਾਮਲਾ ਕੀ ਹੈ ਸਾਰਾ, ਕਿਸ ਵਜ੍ਹਾ ਨੂੰ ਲੈ ਕੇ ਉਹ ਮਾਮਲਾ ਜਿਹੜਾ ਹੈ, ਪਰਚਾ ਜਿਹੜਾ ਪੱਤਰਕਾਰਾਂ ਦੇ ਉੱਤੇ ਦਰਜ ਹੁੰਦਾ ਹੈ। ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਪਰਚਾ ਹੋਇਆ ਹੈ ਉਹ ਗਲਤ ਹੋਇਆ ਹੈ, ਉਸ ਨੂੰ ਰੱਦ ਕੀਤਾ ਜਾਵੇ। ਤਾਂ ਕੁਝ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਸਮਰਾਲਾ ਸ਼ਹਿਰ ਦੇ, ਉਸ ਤੋਂ ਬਾਅਦ ਜਿਹੜੇ ਆਗੂ ਇੱਥੇ ਸਿਆਸੀ ਪਾਰਟੀਆਂ ਦੇ ਜਾਂ ਜਥੇਬੰਦੀਆਂ ਦੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਮਲਾ ਸਾਰਾ ਕੀ ਹੁੰਦਾ ਹੈ, ਜਦੋਂ ਪੱਤਰਕਾਰਾਂ ਦੇ ਉੱਤੇ ਪਰਚੇ ਹੋਣ ਲੱਗ ਜਾਣ ਤਾਂ ਪੱਤਰਕਾਰਾਂ ਲੋਕਾਂ ਦੀ ਆਵਾਜ਼ ਕਿਸ ਤਰ੍ਹਾਂ ਉਠਾਉਣਗੇ?
ਇਹ ਦੇਖੋ ਜੀ, ਹੈਰਾਨੀਜਨਕ ਗੱਲ ਹੈ। ਜੋ ਪੱਤਰਕਾਰ ਨੇ, ਅਸੀਂ ਹਰ ਵਰਗ ਦੀ ਅਸੀਂ ਆਵਾਜ਼ ਉਠਾਉਂਦੇ ਆ। ਜੇ ਹੁਣ ਸਹੀ ਕੰਮ ਕਰਦਿਆਂ ਨੂੰ ਹੀ ਇਹਨਾਂ ਤੇ ਪਰਚੇ ਹੋਣੇ ਆ ਤਾਂ ਸਾਨੂੰ ਹੈਰਾਨੀ ਦੀ ਗੱਲ ਹੈ ਵੀ ਨਾ ਕੋਈ ਵਿੱਚ ਦੋਸ਼, ਨਾ ਕੋਈ ਕਸੂਰ, ਨਾ ਕੋਈ ਗਲਤ ਕੀਤਾ ਗਿਆ, ਫਿਰ ਵੀ ਪਰਚਾ ਹੋ ਜਵੇ ਤਾਂ ਹੈਰਾਨੀ ਦੀ ਗੱਲ ਹੈ। ਆਪਣੇ ਬੰਦੇ ਡਿਊਟੀ ਨਿਭਾਉਂਦੇ ਨੇ, ਉਹ ਕਿਤੇ ਕਵਰੇਜ ਕਰਨ ਗਏ ਨੇ, ਉਹ ਜੋ ਬੰਦਾ ਬੋਲਦਾ ਉਹਨੇ ਦੇਖਣਾ, ਸੋਚ ਕੇ ਬੋਲਦਾ। ਉਹ ਤੋਂ ਬਾਵਜੂਦ ਵੀ ਉਹ ਇੱਕ ਪੱਤਰਕਾਰ ਦੀ ਰਿੱਕੀ ਭਾਰਦਵਾਜ ਦੀ ਤਾਂ ਖਬਰ ਵੀ ਨਹੀਂ ਚੱਲੀ, ਜਿਹਦੇ ਕਰਕੇ ਪਰਚਾ ਦੇ ਦਿੱਤਾ ਗਿਆ। ਇਦਾਂ ਦਾ ਇਹ ਤਾਂ ਮਤਲਬ ਲਾਅਲੈਸਨੈਸ ਹੈ। ਤਾਂ ਜੋ ਪੁਲਿਸ ਨੇ ਤਾਂ ਇਹ ਲਾਗੂ ਕਰਨਾ, ਜੇ ਪੁਲਿਸ ਹੀ ਇਦਾਂ ਮਤਲਬ ਫਾਲਸ ਇੰਪਲੀਕੇਟ ਕਰੂਗੀ, ਜੇ ਪੱਤਰਕਾਰਾਂ ਦੇ ਝੂਠੇ ਪਰਚੇ ਦਊ, ਤਾਂ ਫਿਰ ਇਹ ਕਿੱਥੇ ਖੜੂਗੇ ਜਾ ਕੇ? ਪੱਤਰ ਪ੍ਰੈਸ ਤੇ ਜਿਹੜੀ ਪੁਲਿਸ ਆ, ਉਹਦੇ ਤਾਂ ਸਾਰੇ ਬੰਦੇ ਜਾਂਦੇ ਆ ਵੀ ਇਹ ਸਾਨੂੰ ਇਨਸਾਫ ਮਿਲੂਗਾ, ਨਿਆਂ ਮਿਲੂਗਾ। ਅਸੀਂ ਸੀਨੀਅਰ ਅਫਸਰ ਨੂੰ ਮਿਲਿਆ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਸਾਨੂੰ ਆਸ ਵੀ ਆ ਵੀ ਇਹ ਜਿਹੜਾ ਪਰਚਾ ਜਿਹੜਾ ਝੂਠਾ ਹੈ, ਇਹ ਕੈਂਸਲ ਹੋਊਗਾ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹਦੇ ਵਿੱਚ ਕੋਈ ਸਾਜ਼ਿਸ਼ ਹੈ ਜਾਂ ਇਹਦੇ ਪਿੱਛੇ ਕੌਣ ਹੈ, ਉਹਨੂੰ ਨੰਗਾ ਕੀਤਾ ਜਾਵੇ, ਸਾਡੇ ਬੰਦੇ ਨੂੰ ਇਨਸਾਫ ਦਿੱਤਾ ਜਾਵੇ। ਅੱਜ ਜਿਹੜਾ ਹੈਗਾ ਅਸੀਂ ਬੇਨਤੀ ਕੀਤੀ ਸੀ ਸਮਾਜਿਕ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਵਪਾਰਕ ਜਥੇਬੰਦੀਆਂ ਨੂੰ, ਉਹਨਾਂ ਨੇ ਸਾਰੇ ਵੱਡ ਗਏ। ਤਾਂ ਸਾਨੂੰ ਲੋੜ ਤੋਂ ਵੱਧ ਲੋਕ ਸਾਡੇ ਕੋਲ ਪਹੁੰਚੇ ਨੇ। ਸਾਡੀ ਅਸੀਂ ਕੱਲਾ ਕੱਲਾ ਜਿਹੜਾ ਉਹਨਾਂ ਦਾ ਕਦਮ ਹੈ ਸਾਡੇ ਸਿਰ ਮੱਥੇ ਤੇ, ਤੇ ਅਸੀਂ ਜੇਕਰ ਸਾਡੇ ਨਹੀਂ ਹੁੰਦਾ ਤਾਂ ਸਾਨੂੰ ਅੱਗੇ ਵੀ ਇਦਾਂ ਦੇ ਮਜਬੂਰੀ ਬਸ ਕੋਈ ਸਟੈਪ ਲੈਣਾ ਪੈ ਸਕਦਾ।
ਮੇਨ ਮਾਮਲਾ ਕੀ ਹੁੰਦਾ, ਗੱਲਬਾਤ ਕੀ ਹੋਈ ਸੀ ਸਾਰੀ, ਕਿਸ ਮਾਮਲੇ ਨੂੰ ਲੈ ਕੇ ਖਬਰ ਸੀ, ਕਿਸ ਕਰਕੇ ਜਿਹੜਾ ਮੁੱਦਾ ਹੋਇਆ, ਕਿਸ ਚੀਜ਼ ਦਾ ਪਰਚਾ ਪਾਇਆ ਗਿਆ?
ਮੇਨ ਮਾਮਲਾ ਸੀਗਾ ਜੀ, ਉਹ ਪਿਛਲੇ ਦਿਨ ਇੱਕ ਸਾਰੇ ਪੰਜਾਬ ਦੇ ਵਿੱਚ ਇੱਕ ਘਟਨਾ ਹੋਈ ਸੀ, ਪ੍ਰਵਾਸੀਆਂ ਨੂੰ ਭਜਾਓ, ਉਹਦੇ ਵਿੱਚ ਕੋਈ ਸ਼ਬਦ ਵਰਤੇ ਗਏ ਸੀ ਵੀ ਭਈਆਂ ਨੂੰ ਭਜਾਓ, ਹਾਲਾਂਕਿ ਉਹ ਸੱਭਿਅਕ ਸ਼ਬਦ ਨਹੀਂ ਹੈਗੇ। ਉਸ ਦਿਨ ਸਾਰੇ ਪੰਜਾਬ 'ਚ ਹੋਇਆ ਸੀ, ਉਹ ਸਮਰਾਲੇ ਵੀ ਹੋਇਆ। ਇਹ ਜਿਹੜੇ ਪੱਤਰਕਾਰ ਨੇ ਇਹ ਵੀ ਉੱਥੇ ਕਵਰੇਜ ਕਰਨ ਗਏ ਹੋਣੇ ਆ, ਕਿਸੇ ਨੇ ਬੁਲਾਏ ਹੋਣਗੇ, ਹੋਰ ਵੀ ਗਏ ਹੋਣੇ ਆ, ਉਹਨਾਂ ਨੇ ਕਵਰ ਕੀਤਾ। ਹਾਲਾਂਕਿ ਜਿਹੜੀ ਇਹ ਖਬਰ ਹੈ ਉਹ ਉੱਥੇ ਲੱਗੀ ਵੀ ਨਹੀਂ ਹੈਗੀ, ਜਿਹੜੀ ਹੈਗੀ ਆ ਪੀਟੀਸੀ ਤੇ ਲੱਗੀ ਵੀ ਹੈ ਨਹੀਂ ਰੇਕੀ ਭਾਰਦਵਾਜ ਦੀ, ਦੂਜੇ ਤੇ ਸ਼ਾਇਦ ਕਿਸੇ ਲੱਗੀ ਹੋਵੇ, ਉਸ ਤੋਂ ਬਿਨਾਂ ਹੋਰ ਵੀ ਕਿਤੇ ਲੱਗੀਆਂ ਨੇ ਉਹ ਖਬਰਾਂ। ਪਰ ਉਸ ਦੇ ਉਹਨੂੰ ਆਧਾਰ ਬਣਾ ਕੇ ਪੁਲਿਸ ਨੇ ਜਿਹੜਾ ਹੈਗਾ ਉਹ ਬੁਲਾਏ ਹੋਣਗੇ ਨਿਹੰਗ ਸਿੰਘ। ਹਾਲਾਂਕਿ ਨਿਹੰਗ ਸਿੰਘ ਸਾਡੇ ਸਤਿਕਾਰਯੋਗ ਨੇ, ਇੱਜ਼ਤਯੋਗ ਨੇ, ਕਿਉਂਕਿ ਸਾਡਾ ਸਾਰਿਆਂ ਦੀ ਅਸੀਂ ਸਤਿਕਾਰ ਕਰਦੇ ਹਾਂ। ਕੋਈ ਇੱਕ ਦੋ ਬੰਦਿਆਂ ਨੂੰ ਜਾਂ ਗਲਤਫਹਿਮੀ ਹੋ ਗਈ ਜਾਂ ਕਿੱਦਾਂ ਕਿਸੇ ਨੂੰ ਹੋ ਗਿਆ, ਸਾਨੂੰ ਨਹੀਂ ਪਤਾ ਲੱਗਿਆ ਉਹ ਕੀ ਹੋਇਆ। ਤਾਂ ਉਹਦੇ ਵਿੱਚ ਪੁਲਿਸ ਨੇ ਉਹਨਾਂ ਦਾ ਜਿਹੜਾ ਹੈਗਾ ਸੀ ਪੱਖ ਪਾ ਕੇ ਉਹਨਾਂ ਤੋਂ ਸਪਸ਼ਟੀਕਰਨ ਟਾਈਪ ਉਹਨਾਂ ਨੇ ਲਿਖਤਾ ਵੀ ਮੈਨੂੰ ਸਾਨੂੰ ਉਕਸਾਇਆ ਗਿਆ, ਉਕਸਾਏ ਗਏ ਦੇ ਆਧਾਰ ਤੇ ਸਾਡੇ ਬੰਦਿਆਂ ਤੇ ਪਰਚਾ ਦੇਤਾ। ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ, ਹੁਣ ਉਹ ਸ਼ਾਮ ਨੂੰ ਪਤਾ ਲੱਗਿਆ ਵੀ ਤਿੰਨ ਸੌ ਸੱਤ ਦਾ ਪਰਚਾ ਦੇਤਾ। ਇਹ ਕੋਈ ਇਨਸਾਫ ਨਹੀਂ ਹੈਗਾ। ਅਸੀਂ ਸਾਰੇ ਲੋਕਾਂ ਲਈ ਲੜਦੇ ਹਾਂ, ਅਸੀਂ ਸਭ ਲਈ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਚੌਥਾ ਥੰਮ ਆ, ਪਰ ਸਾਨੂੰ ਇਦਾਂ ਦਬਾਇਆ ਜਾਵੇ ਇਹ ਸਾਨੂੰ ਮਨਜ਼ੂਰ ਨਹੀਂ, ਇਹ ਗਲਤ ਹੈ।
ਜੇ ਇਸ ਤਰ੍ਹਾਂ ਹੀ ਪੱਤਰਕਾਰਾਂ ਦੇ ਉੱਤੇ ਪਰਚੇ ਹੋਣ ਲੱਗੇ, ਕੀ ਪੱਤਰਕਾਰ ਅੱਗੇ ਤੋਂ ਕਿਸੇ ਦੀ ਖਬਰ ਲਗਾਊਗਾ?
ਦੇਖੋ ਪੱਤਰਕਾਰ, ਦੇਖੋ ਅਸੀਂ ਨਹੀਂ ਕਹਿੰਦੇ ਵੀ ਪੱਤਰਕਾਰ ਕਿਸੇ ਦੀ ਖਬਰ ਲਗਾ ਦੂਗੇ। ਪੱਤਰਕਾਰਾਂ ਦਾ ਵੀ ਵੈਸੇ ਪੱਤਰਕਾਰਾਂ ਦਾ ਵੀ ਧਰਮ ਤੇ ਫਰਜ਼ ਹੈ ਉਹ ਖਬਰ ਨੂੰ ਦੇਖ ਕੇ ਵੈਰੀਫਾਈ ਵੀ ਕਰਨ। ਕਈ ਵਾਰ ਕਈ ਮਤਲਬ ਗਲਤ ਬੰਦੇ ਜਾਂ ਮਿਸਲੀਡ ਦੇ ਕੇ ਵੀ ਲਵਾਉਂਦੇ ਆ, ਉਹਦਾ ਧਿਆਨ ਵੀ ਰੱਖਣਾ ਬਣਦਾ। ਪਰ ਜੋ ਸਹੀ ਕੰਮ ਕਰਦੇ ਨੇ, ਅੱਸੀ ਪਰਸੈਂਟ ਸੱਤਰ ਪਰਸੈਂਟ ਸਹੀ ਕੰਮ ਕਰਦੇ ਆ, ਉਹਨਾਂ ਨੂੰ ਇਹ ਡਿੱਕੇ ਨਹੀਂ ਪੈਣੇ ਚਾਹੀਦੇ।
ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ ਜੀ? ਅੱਜ ਪਰਚਾ ਜਿਹੜਾ ਕੀਤਾ ਹੈ ਉਹਨਾਂ ਨੇ, ਪੁਲਿਸ ਨੇ, ਉਹ ਰੱਦ ਨਹੀਂ ਕੀਤਾ ਜਾਂਦਾ।
ਸਾਨੂੰ ਪੂਰੀ ਆਸ ਹੈ ਵੀ ਜਿਹੜਾ ਇਹ ਪਰਚਾ ਰੱਦ ਹੋਊਗਾ। ਸਾਨੂੰ ਮਤਲਬ ਐਸਡੀਐਮ ਸਾਹਿਬ ਨੂੰ ਮਿਲਣਾ ਹੈ, ਐਸਪੀਡੀ ਸਾਹਿਬ ਵੀ ਆ ਰਹੇ ਨੇ, ਸਾਡੀ ਗੱਲਬਾਤ ਹੋਣੀ ਹੈ। ਸਾਨੂੰ ਆਸ ਹੈ ਵੀ ਇਹ ਝੂਠਾ ਪਰਚਾ ਰੱਦ ਹੋਊਗਾ ਜਾਂ ਇਹਦਾ ਕੀ ਹੱਲ ਹੁੰਦਾ। ਤਾਂ ਜੇ ਨਹੀਂ ਹੁੰਦਾ ਤਾਂ ਸਾਨੂੰ ਅਗਲਾ ਹੋਰ ਕੋਈ ਜਿਹੜਾ ਸਾਨੂੰ ਉਲੀਕਣਾ ਪੈ ਸਕਦਾ ਹੋਰ ਪ੍ਰਭਾਵ।
ਤਾਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਕੀ ਉਹ ਧਾਰਾਵਾਂ ਇਸ ਮਾਮਲੇ ਦੇ ਵਿੱਚ ਬਣਦੀਆਂ ਸੀ?
ਬਿਲਕੁਲ ਨਹੀਂ। ਜਿਹੜੀ ਐਫ ਆਈ ਆਰ ਹੈ, ਜੇ ਤੁਸੀਂ ਐਫ ਆਈ ਆਰ ਨੂੰ ਧਿਆਨ ਨਾਲ ਪੜ੍ਹੋ ਤਾਂ ਉਸ ਐਫ ਆਈ ਆਰ ਤੋਂ ਜਿਹੜੇ ਉਹਦੇ 'ਚ ਇਲਜ਼ਾਮ ਨੇ ਉਹਨਾਂ ਤੋਂ ਸ਼ਿਕਾਇਤਕਰਤਾ ਦੇ ਖਿਲਾਫ ਮੁਕੱਦਮਾ ਬਣਦਾ, ਪੱਤਰਕਾਰਾਂ ਦੇ ਖਿਲਾਫ ਮੁਕੱਦਮਾ ਹੀ ਨਹੀਂ ਬਣਦਾ। ਉਹ ਪੱਤਰਕਾਰਾਂ ਦੇ ਖਿਲਾਫ ਮੁਕੱਦਮਾ ਕਿਸ ਗੱਲ ਦਾ? ਤਿੰਨ ਸੌ ਜਿਹੜੀ ਪੁਰਾਣੀ ਤਿੰਨ ਸੌ ਸੱਤ ਹੋਣ ਵਾਲੀ ਇੱਕ ਸੌ ਨੌਂ ਆ, ਅਟੈਂਪਟ ਟੂ ਮਰਡਰ ਕਿਸ ਗੱਲ ਦੀ? ਇੱਕ ਸੌ ਬਾਨਵੇਂ ਕਿਸ ਗੱਲ ਦੀ? ਇੱਕ ਬੰਦੇ ਨੇ ਬਾਈਟ ਦਿੱਤੀ, ਉਹ ਦੋਨੋਂ ਹੀ ਚੈਨਲ ਜਿਹੜੇ ਇਹਦੇ ਨਾਂ ਲਿਖੇ ਐਫ ਆਈ ਆਰ 'ਚ, ਪੀਟੀਸੀ ਤੇ ਸਪੋਕਸਮੈਨ, ਦੋਨੋਂ ਹੀ ਚੈਨਲਾਂ ਤੇ ਨਹੀਂ ਚੱਲੀ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਦਾ ਸਬੂਤ ਦਿੱਤਾ, ਜਿਹੜਾ ਕੰਟਰੋਵਰਸ਼ੀਅਲ ਪੋਰਸ਼ਨ ਸੀਗਾ ਉਹ ਨਹੀਂ ਚਲਾਇਆ ਉਹਨਾਂ ਨੇ। ਤਾਂ ਜ਼ਿੰਮੇਵਾਰ ਬੰਦਿਆਂ ਤੇ ਐਫ ਆਈ ਆਰ, ਜਿਹਦਾ ਗੈਰ ਜ਼ਿੰਮੇਵਾਰ ਬਿਆਨ ਉਹ ਉਹਦੇ ਉਹਦੇ ਕਹੇ ਤੇ ਐਫ ਆਈ ਆਰ। ਇਹ ਕਿਸ ਤਰ੍ਹਾਂ ਦਾ ਮਾਹੌਲ ਹੈ? ਇਹ ਨਹੀਂ ਹੋਣਾ ਚਾਹੀਦਾ। ਐਫ ਆਈ ਆਰ ਮਤਲਬ ਜਿਹੜੀ ਹੈ ਉਹ ਤੁਰੰਤ ਰੱਦ ਹੋਣੀ ਚਾਹੀਦੀ।
ਪੱਤਰਕਾਰ ਭਾਈਚਾਰਾ ਲੋਕਾਂ ਦੀ ਆਵਾਜ਼ ਉਠਾਉਂਦਾ ਹੈ ਅਕਸਰ, ਜੇ ਉਹਨਾਂ ਦੇ ਉੱਤੇ ਪਰਚੇ ਹੋਣ ਲੱਗੇ, ਕੀ ਪੱਤਰਕਾਰ ਭਾਈਚਾਰਾ ਲੋਕਾਂ ਦੀਆਂ ਖਬਰਾਂ ਲਗਾਊਗਾ ਏਦਾਂ?
ਸਮਰਾਲੇ ਦੇ ਹੁਣ ਤੱਕ ਦੇ ਆਜ਼ਾਦੀ ਤੋਂ ਬਾਅਦ ਦੇ ਇਤਿਹਾਸ 'ਚ ਪਹਿਲੀ ਵਾਰੀ ਪੱਤਰਕਾਰਾਂ ਤੇ ਐਫ ਆਈ ਆਰ ਹੋਈ ਹੈ। ਇਸ ਤਰੀਕੇ ਦਾ ਮਾਮਲਾ ਨਹੀਂ ਹੋਣਾ ਚਾਹੀਦਾ। ਇਹ ਗਲਤ ਮੈਸੇਜ ਹੈ ਸਮਾਜ ਲਈ, ਸਾਰੇ ਲੋਕਾਂ ਲਈ ਗਲਤ ਮੈਸੇਜ ਹੈ। ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਪੁਲਿਸ ਸੋਚੇ, ਇਸ ਐਫ ਆਈ ਆਰ ਨੂੰ ਤੁਰੰਤ ਰੱਦ ਕਰੇ।
ਬਾਰ ਐਸੋਸੀਏਸ਼ਨ ਲਗਾਤਾਰ ਨਾਲ ਖੜੀ ਹੈ ਪੱਤਰਕਾਰਾਂ ਦੀ, ਹਮੇਸ਼ਾ ਸਾਥ ਦਿੰਦੀ ਰਹੂਗੀ, ਜਿਹੜੀ ਵੀ ਰਣਨੀਤੀ ਘੜੀ ਜਾਊਗੀ ਨਾਲ ਹੈ।
ਹਮੇਸ਼ਾ ਹਰ ਪਾਸਿਓਂ ਰੈਸੀਪ੍ਰੋਕਲਸ ਹੁੰਦੇ ਨੇ। ਜਦੋਂ ਕਦੇ ਅਸੀਂ ਕੋਈ ਮਾਮਲਿਆਂ ਦੇ ਉੱਤੇ ਐਜੀਟੇਸ਼ਨਸ ਕੀਤੀਆਂ, ਕੋਈ ਮੁੱਦਿਆਂ ਨੂੰ ਉਠਾਇਆ, ਤਾਂ ਪ੍ਰੈਸ ਨੇ ਬਾਖੂਬੀ ਸਾਡੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੱਕਿਆ। ਅੱਜ ਪ੍ਰੈਸ ਤੇ ਭੀੜ ਪਈ ਹੈ ਤਾਂ ਬਾਰ ਐਸੋਸੀਏਸ਼ਨ ਨਾਲ ਖੜੀ ਹੈ, ਹਮੇਸ਼ਾ ਖੜਾਂਗੇ।
ਕਿਸੇ ਤਰ੍ਹਾਂ ਦੀ ਵੀ ਅੱਗੇ ਅਗਲੀ ਰਣਨੀਤੀ ਜਿਹੜੀ ਹੈ ਉਹ ਕੀ ਤੈਅ ਕੀਤੀ ਜਾਊਗੀ, ਤੁਹਾਡੀ ਕੋਈ ਗੱਲਬਾਤ ਹੋਈ ਹੈ?
ਜੋ ਇਹਨਾਂ ਦੀ ਰਣਨੀਤੀ ਹੋਊਗੀ ਇਸ ਮਸਲੇ ਨੂੰ ਲੈ ਕੇ, ਕਿਉਂਕਿ ਸਹੀ ਮਸਲਾ ਉਠਾ ਰਹੇ ਨੇ, ਇਹਨਾਂ ਦੇ ਨਾਲ ਜਿਹੜਾ ਹੈ ਅਸੀਂ ਪੂਰਨ ਸਹਿਯੋਗ ਕਰਾਂਗੇ।
ਹਾਂਜੀ, ਅੱਜ ਪ੍ਰੈਸ ਕਲੱਬ ਵੱਲੋਂ ਤੇ ਸਮੂਹ ਸਮਾਜ ਸੇਵੀ ਜਥੇਬੰਦੀਆਂ, ਬਾਰ ਐਸੋਸੀਏਸ਼ਨ ਸਮਰਾਲਾ ਵੱਲੋਂ ਰਲ ਕੇ ਇਹ ਜਿਹੜਾ ਧਰਨਾ ਹੈ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਇਹ ਧਰਨਾ ਇਸ ਵਕਤ ਪ੍ਰਸ਼ਾਸਨ ਦੀ ਨਾਕਾਮਯਾਬੀ ਔਰ ਨਿਕੰਮੇਪਣ ਦੇ ਵਿਰੋਧ ਦੇ ਵਿੱਚ ਲਾਇਆ ਗਿਆ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਜਦੋਂ ਇਹ ਸਾਰਾ ਐਪੀਸੋਡ ਦੇਖੋਗੇ ਤਾਂ ਜਥੇਬੰਦੀਆਂ ਜਿਹੜੀਆਂ, ਚਾਹੇ ਉਹ ਨਿਹੰਗ ਜਥੇਬੰਦੀਆਂ ਨੇ, ਚਾਹੇ ਉਹ ਪ੍ਰੈਸ ਜਥੇਬੰਦੀਆਂ ਨੇ, ਚਾਹੇ ਹੋਰ ਕੋਈ ਵੀ ਜਥੇਬੰਦੀਆਂ, ਇਹਨਾਂ ਦਾ ਆਪਸ ਦੇ ਵਿੱਚ ਟਕਰਾਅ ਇੰਨਾ ਨਹੀਂ ਵਧਣਾ ਸੀ, ਇੰਨਾ ਨਹੀਂ ਆਉਣਾ ਸੀ ਅੱਗੇ, ਜੇਕਰ ਪੁਲਿਸ ਪ੍ਰਸ਼ਾਸਨ ਹੈ ਜਿਹੜੀ ਆਪਣੀ ਸਹੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਂਦਾ। ਕਿਸੇ ਦੀ ਬਾਈਟ ਕਰਨਾ, ਕਿਸੇ ਦੀ ਖਬਰ ਲਾਉਣਾ, ਇਹ ਪੱਤਰਕਾਰਾਂ ਦਾ ਫਰਜ਼ ਆ ਤੇ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਜਿਹਨੂੰ ਕਹਿੰਦੇ ਨੇ, ਉਹਨੇ ਹਰੇਕ ਬੰਦੇ ਦੀ ਆਵਾਜ਼ ਜਿਹੜੀ ਲੋਕਾਂ ਤੱਕ ਲੈ ਕੇ ਜਾਣੀ ਆ ਤੇ ਉਹ ਆਵਾਜ਼ ਦਾ ਕੀ ਇੰਪੈਕਟ ਆ, ਕੀ ਉਹਦੇ ਵਿੱਚ ਚੱਲਦਾ, ਇਹ ਸਾਰਾ ਕੋਈ ਪ੍ਰਸ਼ਾਸਨ ਨੇ ਦੇਖਣਾ। ਸੋ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਜ਼ਿਆਦਾ ਲੰਬੇ ਸਮੇਂ ਤੱਕ ਲਟਕਾਉਣਾ, ਨਜਾਇਜ਼ ਕਾਰਵਾਈ ਕਰਕੇ ਇੱਕ ਧਿਰ ਨੂੰ, ਇੱਕ ਧਿਰ ਦੀ ਜਿਵੇਂ ਕਹਿ ਲਓ ਤੁਸੀਂ ਵੀ ਉਹ ਪੁਰਸ਼ੀ ਕਰ ਦੇਣੀ ਤੋਂ ਵੀ ਹਾਂ ਜੋ ਕੁਝ ਕਹਿੰਦੇ ਨੇ ਉਵੇਂ ਕਰ ਦੋ, ਤੇ ਇੱਕ ਧਿਰ ਨੂੰ ਦੂਜੇ ਪਾਸੇ ਲਾਉਣਾ, ਇਹ ਜਿਹੜਾ ਗਲਤ ਕੰਮ ਪੁਲਿਸ ਪ੍ਰਸ਼ਾਸਨ ਨੇ ਕੀਤਾ, ਇਹ ਉਹਦਾ ਨਤੀਜਾ ਕਿ ਅੱਜ ਲੋਕਾਂ ਨੂੰ, ਅੱਜ ਸਾਰੇ ਵਕੀਲ ਭਾਈਚਾਰੇ ਨੂੰ, ਸਾਰੀਆਂ ਜਥੇਬੰਦੀਆਂ ਨੂੰ ਸੜਕ ਤੇ ਆਉਣਾ ਪਿਆ, ਧਰਨਾ ਲਾਉਣਾ ਪਿਆ ਤੇ ਵਿਰੋਧ ਕਰਨਾ ਪਿਆ। ਹੁਣ ਵੀ ਜੇ ਪ੍ਰਸ਼ਾਸਨ, ਜੇ ਪੁਲਿਸ ਪ੍ਰਸ਼ਾਸਨ ਪ੍ਰੋਪਰ ਤਰੀਕੇ ਨਾਲ ਬਣਦੀ ਕਾਰਵਾਈ, ਜਿਹੜੇ ਇਸ ਐਪੀਸੋਡ ਦੇ ਦੋਸ਼ੀ ਨੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਇਹ ਪ੍ਰਸ਼ਾਸਨ ਦੇਖੇ, ਇਹ ਕਾਰਵਾਈ ਕਰਨ ਵਾਲੇ ਦੇਖਣ, ਪਰ ਜਾਇਜ਼ ਕਾਨੂੰਨ ਦੇ ਮੁਤਾਬਕ ਕਾਰਵਾਈ ਜੇ ਕੀਤੀ ਜਾਊਗੀ ਤਾਂ ਹੀ ਇਹ ਲੋਕਾਂ ਦਾ ਜਿਹੜਾ ਹੜ੍ਹ ਹੈ ਇਹਨੂੰ ਠੱਲ ਪੈਣੀ ਆ, ਨਹੀਂ ਇਹ ਸੰਘਰਸ਼ ਇਹ ਤੋਂ ਜ਼ਿਆਦਾ ਤਿੱਖਾ ਹੋਊਗਾ ਤੇ ਨਤੀਜੇ ਪ੍ਰਸ਼ਾਸਨ ਵੀ, ਮੌਜੂਦਾ ਸਰਕਾਰ ਵੀ ਵੀ ਤੇ ਇਹਦੇ ਪਿੱਛੇ ਦੋਸ਼ੀ ਜਿੰਨੇ ਵੀ, ਚਾਹੇ ਉਹ ਪੋਲੀਟੀਕਲ ਲੀਡਰ ਨੇ, ਚਾਹੇ ਜੋ ਕੋਈ ਵੀ ਹੈਗਾ, ਉਹ ਸਾਰੇ ਭੁਗਤਣਗੇ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਗਿਆਸਪੁਰਾ ਸਾਹਿਬ, ਕਿਵੇਂ ਦੇਖਦੇ ਹੋ ਪੱਤਰਕਾਰ ਜਿਹੜੇ ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਜਦੋਂ ਉਹਨਾਂ ਦੇ ਉੱਤੇ ਪਰਚੇ ਹੋਣ ਲੱਗ ਜਾਣ? ਅੱਜ ਤੁਸੀਂ ਵੀ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਜੀ।
ਦੇਖੋ ਜੀ, ਮੈਂ ਇਸ ਜਿਹੜਾ ਪਰਚਾ ਹੋਇਆ ਇਹ ਬਹੁਤ ਹੀ ਮੰਦਭਾਗੀ ਗੱਲ ਆ ਬਈ। ਦੇਖੋ, ਇੱਕ ਪੱਤਰਕਾਰਾਂ ਨੇ ਸਾਡੀ ਜਿਹੜੀ ਆਵਾਜ਼ ਆ ਹਰ ਜਿਵੇਂ ਪਿੱਛੇ ਅੰਦੋਲਨ ਹੋਏ ਜਾਂ ਕੋਈ ਵੀ ਹੁੰਦੀ ਆ, ਸਾ ਇੱਕ ਪੱਤਰਕਾਰ ਭਾਈਚਾਰਾ ਜਾਂ ਜਿਹੜਾ ਥੰਮ ਆ ਵੀ ਜੋ ਸਾਡੀ ਆਵਾਜ਼ ਪੂਰੇ ਵਿਸ਼ਵ ਦੇ ਵਿੱਚ ਪਹੁੰਚਾਉਂਦੇ ਨੇ। ਜਿਹੜਾ ਜੇ ਉਹਨਾਂ ਨੇ ਇੱਕ ਆਪਣਾ ਬਿਆਨ ਦਿੱਤਾ ਸੀ ਬੰਦਿਆਂ ਨੇ, ਉਹਦੇ ਮੁਤਾਬਕ ਹੀ, ਜਿਵੇਂ ਤੁਸੀਂ ਹੁਣ ਮੇਰਾ ਬਿਆਨ ਲੈ ਰਹੇ ਹੋ, ਮੈਂ ਆਪਣੀ ਮਰਜ਼ੀ ਨਾਲ ਦੇ ਰਿਹਾ, ਉਹਨਾਂ ਨੇ ਆਪਣੀ ਮਰਜ਼ੀ ਨਾਲ ਬਿਆਨ ਦਿੱਤਾ। ਇਸ ਕਰਕੇ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ ਆ ਉਹ ਗਲਤ ਆ, ਚਾਹੇ ਕਿਸੇ ਨੇ ਵੀ ਕੀਤੀ ਆ। ਮੈਂ ਮੈਂ ਸਾਡੇ ਪੁਲਿਸ ਪ੍ਰਸ਼ਾਸਨ ਨੂੰ, ਆਪਣੇ ਮੈਡਮ ਜੋਤੀ ਯਾਦਵ ਨੂੰ ਕਹਿਣਾ ਵੀ ਜੋ ਹੋ ਗਿਆ ਠੀਕ ਆ, ਤੁਸੀਂ ਇਹਦੇ ਉੱਤੇ ਇਹਦੀ ਇਨਵੈਸਟੀਗੇਸ਼ਨ ਕਰਕੇ ਇਹਨੂੰ ਪਰਚੇ ਨੂੰ ਰੱਦ ਕੀਤਾ।
ਸੰਯੁਕਤ ਕਿਸਾਨ ਮੋਰਚਾ ਪੱਤਰਕਾਰ ਭਾਈਚਾਰੇ ਦੇ ਨਾਲ ਖੜਾ ਹੈ ਹਮੇਸ਼ਾ, ਜੇ ਕੋਈ ਅੱਗੇ ਵੀ ਲੋੜ ਪੈਂਦੀ ਹੈ ਜਾਂ ਕਿਵੇਂ?
ਦੇਖੋ ਜੀ, ਅਸੀਂ ਤੁਹਾਡੇ ਨਾਲ ਆ। ਸਾਡੀ ਜਿਹੋ ਜਿਹੀ ਵੀ ਸੇਵਾ ਲੱਗੂ, ਇੱਕ ਮੈਨ ਪਾਵਰ ਦੀ ਨਹੀਂ, ਜੋ ਪੈਸੇ ਦੀ ਲੱਗੂ, ਜੋ ਵੀ ਲੱਗੂਗੀ, ਅਸੀਂ ਤੁਹਾਡੇ ਨਾਲ ਖੜੇ ਆ। ਜੋ ਐਲਾਨ ਕਰੋਗੇ ਤੁਸੀਂ, ਅਸੀਂ ਤੁਹਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਾਂਗੇ।
ਦੇਖੋ, ਅੱਜ ਲਗਭਗ ਤਿੰਨ ਸੌ ਦੇ ਕਰੀਬ ਮੈਂ ਦੇਖ ਰਿਹਾ ਮੈਂ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ ਵੇ, ਲੁਧਿਆਣਾ ਸਾਰਾ ਆਇਆ ਵੇ ਤੇ ਨਾਲ ਹੋਰ ਫਤਿਹਗੜ੍ਹ ਸਾਹਿਬ, ਸਰਹੰਦ, ਹੋਰ ਜ਼ਿਲ੍ਹਿਆਂ ਤੋਂ ਵੀ ਬੱਚੇ ਇੱਥੇ ਆਪਣੇ ਪੱਤਰਕਾਰ ਭਾਈਚਾਰੇ ਤੋਂ ਲੋਕ ਆਏ ਨੇ। ਤੇ ਇਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜਾ ਪ- ਪਰਚਾ ਹੋਇਆ ਵੇ ਪੱਤਰਕਾਰਾਂ, ਦੋ ਪੱਤਰਕਾਰਾਂ ਤੇ, ਇੱਕ ਭਰਦਵਾਜ, ਦੂਜਾ ਆਪਣਾ ਮੁੰਡਾ ਇੱਕ ਹੋਰ ਹੈਗਾ, ਉਹ ਪਰਚਾ ਨਜਾਇਜ਼ ਕੀਤਾ ਗਿਆ ਪੁਲਿਸ ਵੱਲੋਂ। ਸੋ ਉਹਨਾਂ ਦਾ ਮੰਗ ਪੱਤਰ ਲੈ ਲਿਆ ਵੇ। ਮੈਂ ਅੱਜ ਆਨਰੇਬਲ ਡਿਪਟੀ ਕਮਿਸ਼ਨਰ ਜੀ ਨੂੰ ਇਹ ਮੰਗ ਪੱਤਰ ਭੇਜ ਦਾਂਗਾ ਤੇ ਡੈਫੀਨਿਟਲੀ ਤੇ ਪੜਤਾਲ ਹੋਗੀ। ਜੇ ਕੁਛ ਇਹ 'ਚ ਗਲਤ ਹੋਇਆ ਵੇ ਤੇ ਜੇ ਠੀਕ ਹੋਏਗਾ, ਕੋਈ ਐਸੀ ਗੱਲ ਨਹੀਂ।
ਸਰ, ਤੁਹਾਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਜਿੱਦਾਂ ਮੀਡੀਆ ਨੂੰ ਚੌਥਾ ਥੰਮ੍ਹ ਕਿਹਾ ਜਾ ਰਿਹਾ ਵੀ ਮੀਡੀਆ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਮੈਨੂੰ ਫੈਕਟਸ ਦੇ ਨਹੀਂ ਪਤਾ ਇਸ ਕੇਸ ਦੇ ਵੀ ਪਰਚਾ ਕਿੰਨਾ ਹਾਲਾਤਾਂ ਤੇ ਹੋਇਆ, ਕਿਉਂਕਿ ਡੀਐਸਪੀ ਸਾਹਿਬ ਜਿਹੜੇ ਨੇ ਤਿੰਨ ਚਾਰ ਪਿਛਲੇ ਹਫਤੇ ਤੋਂ ਡੇਂਗੂ ਕਰਕੇ ਬੁਖਾਰ ਨੇ, ਉਹਨਾਂ ਨਾਲ ਮੇਰੀ ਕੱਲ ਦਸ ਮਿੰਟ ਗੱਲ ਹੋਈ ਸੀ। ਉਹ ਵੀ ਇੱਕ ਸਾਡਾ ਮੁਸ਼ਕਾਬਾਦ ਦਾ ਇਸ਼ੂ ਸੀਗਾ ਉਸ ਬਾਅਦ ਮੀਟਿੰਗ ਦੇ ਵਿੱਚ, ਅਦਰਵਾਈਜ਼ ਉਹ ਛੁੱਟੀ ਚੱਲ ਰਹੇ ਨੇ। ਜਦੋਂ ਵੀ ਆਉਂਦੇ ਨੇ, ਬਿਲਕੁਲ ਡੈਫੀਨਿਟਲੀ ਪੁੱਛ ਕੇ ਜਿਹੜਾ ਜੇ ਕੋਈ ਗਲਤ ਹੈ ਤੇ ਜ਼ਰੂਰ ਡੈਫੀਨਿਟਲੀ ਠੀਕ ਕੀਤਾ ਜਾਏਗਾ।
ਸਰ, ਤੁਹਾਨੂੰ ਕੀ ਲੱਗਦਾ ਕਿ ਮੀਡੀਆ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ ਵੇਖੋ, ਜੇ ਤੇ ਕਿਸੇ ਨੇ ਗਲਤ ਕੀਤਾ ਤੇ ਕਾਰਵਾਈ ਹੋਏਗੀ ਤੇ ਜੇ ਨਹੀਂ ਕੀਤਾ ਤੇ ਡੈਫੀਨਿਟਲੀ ਇਨਸਾਫ ਜ਼ਰੂਰ ਮਿਲੇਗਾ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਪੱਤਰਕਾਰਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਧਰਨਾ ਲਗਾਇਆ ਗਿਆ ਸੀ ਪੱਤਰਕਾਰਾਂ ਦੇ ਹੱਕ ਦੇ ਵਿੱਚ, ਜਿਹੜਾ ਪਰਚਾ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਉਹ ਰੱਦ ਕੀਤਾ ਜਾਵੇ। ਤਾਂ ਜਦੋਂ ਇਸ ਸੰਬੰਧੀ ਐਸਡੀਐਮ ਸਮਰਾਲਾ ਦੇ ਨਾਲ ਗੱਲਬਾਤ ਕਰਨਾ ਚਾਹੀ, ਉਹਨਾਂ ਦਾ ਇਹ ਕਹਿਣਾ ਸੀ ਕਿ ਮੈਨੂੰ ਮੰਗ ਪੱਤਰ ਜਿਹੜਾ ਪੱਤਰਕਾਰ ਭਾਈਚਾਰੇ ਦੇ ਵੱਲੋਂ ਦਿੱਤਾ ਗਿਆ, ਮੈਂ ਇਸ ਦੀ ਜਾਣਕਾਰੀ ਜਿਹੜੀ ਹੈ ਡੀਸੀ ਸਾਹਿਬ ਤੱਕ ਲੈ ਕੇ ਜਾਵਾਂਗਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗਾ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗਾ। ਜੋ ਵੀ ਇਸ ਦੇ ਵਿੱਚ ਸੱਚਾ ਝੂਠਾ ਪਾਇਆ ਜਾਊਗਾ, ਉਸ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।